ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਅਰਦਾਸ ਕਰਦੀ ਹਾਂ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤੀ ਬਖਸ਼ੇ। ਅੱਜ ਆਪਾਂ ਕੜ੍ਹੀ ਬਣਾਉਣੇ ਆ, ਕੜ੍ਹੀ ਪਕੌੜਾ। ਜੁੜੇ ਰਹੋ ਵੀਡੀਓ ਦੇ ਨਾਲ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਲਓ ਜੀ, ਇੱਧਰ ਆਪਾਂ ਨੇ ਲਸਣ ਤੇ ਪਿਆਜ਼, ਅਦਰਕ ਕੁੱਟ ਕੇ ਰੱਖ ਲਿਆ। ਇੱਧਰ ਟਮਾਟਰ, ਹਰੀ ਮਿਰਚ ਤੇ ਕੁਛ ਅਦਰਕ ਆਪਾਂ ਨੇ ਕੱਟ ਕੇ ਰੱਖ ਲਿਆ। ਚਲੋ ਜੀ, ਹੁਣ ਆਪਾਂ ਕੜ੍ਹੀ ਨੂੰ ਤੜਕਾ ਲਾਉਂਦੇ ਹਾਂ। ਲਓ ਜੀ, ਤੜਕਾ ਲਾਉਣ ਤੋਂ ਪਹਿਲਾਂ ਆਪਾਂ ਬੇਸਣ ਨੂੰ ਘੋਲ ਕੇ ਰੱਖ ਲੈਣਾ। ਆਹ ਆਪਾਂ ਨੇ ਇੱਕ ਕੌਲੀ ਬੇਸਣ ਦੀ ਲੈ ਲਈ ਛੋਟੀ, ਇਹਦੇ ਵਿੱਚ ਆਪਾਂ ਇੱਕ ਕੌਲੀ ਦਹੀਂ ਦੀ ਪਾ ਲੈਂਦੇ ਹਾਂ। ਛੋਟੀ ਕੌਲੀ ਇੱਕ ਆ ਜੀ, ਜਿੰਨਾ ਕੁ ਬੇਸਣ ਦੀ ਉਨੀ ਕੁ ਆਪਾਂ ਨੇ ਦਹੀਂ ਲੈ ਲਈ। ਹੁਣ ਇਹਨੂੰ ਆਪਾਂ ਕਰ ਲੈਂਦੇ ਹਾਂ ਚੰਗੀ ਤਰ੍ਹਾਂ ਮਿਕਸ। ਇਹਨੂੰ ਚੰਗੀ ਤਰ੍ਹਾਂ ਬੇਸਣ ਦੇ ਵਿੱਚ ਰਲਾ ਲੈਂਦੇ ਹਾਂ। ਥੋੜ੍ਹਾ ਜਿਹਾ ਵਿੱਚ ਐਡ ਕਰ ਲੈਂਦੇ ਹਾਂ ਪਾਣੀ। ਕੜ੍ਹੀ ਦਾ ਆਪੋ ਆਪਦੇ ਤਰੀਕੇ ਹੁੰਦੇ ਨੇ ਜੀ ਅੱਡੋ ਅੱਡ ਬਣਾਉਣ ਦੇ। ਆਪਾਂ ਨੇ ਕਈ ਤਰੀਕੇ ਅੱਗੇ ਵੀ ਬਣਾਏ ਨੇ, ਅੱਜ ਆਪਾਂ ਸਿੰਪਲ ਤਰੀਕੇ ਨਾਲ ਬਣਾਉਣੇ ਆ ਬਿਲਕੁਲ। ਪਹਿਲਾਂ ਆਪਾਂ ਨੇ ਬੇਸਣ 'ਚ ਪਾਤਾ ਸੀ ਸਭ ਕੁਛ। ਲਓ ਜੀ, ਆਪਾਂ ਇਹਦਾ ਚੰਗੀ ਤਰ੍ਹਾਂ ਘੋਲ ਬਣਾ ਲੈਂਦੇ ਹਾਂ। ਲਓ ਜੀ, ਘੋਲ ਆਪਣਾ ਤਿਆਰ ਹੋ ਗਿਆ। ਹੁਣ ਇਹਨੂੰ ਆਪਾਂ ਰੱਖ ਦਿੰਦੇ ਹਾਂ ਇੱਕ ਪਾਸੇ। ਲਓ ਜੀ, ਹੁਣ ਆਪਾਂ ਨੇ ਧਰ ਲਈ ਕੜਾਹੀ, ਗੈਸ ਬਾਲ ਲੈਂਦੇ ਹਾਂ। ਕੜਾਹੀ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਲਓ ਜੀ, ਕੜਾਹੀ ਆਪਣੀ ਗਰਮ ਹੋ ਗਈ। ਹੁਣ ਇਹਦੇ ਵਿੱਚ ਆਪਾਂ ਐਡ ਕਰ ਲੈਂਦੇ ਹਾਂ ਸਰ੍ਹੋਂ ਦਾ ਤੇਲ, ਕਿਉਂਕਿ ਆਪਾਂ ਤੜਕਾ ਸਰ੍ਹੋਂ ਦੇ ਤੇਲ ਦੀ ਲਾਉਣੇ ਆ ਜੀ, ਘੀ ਅੱਜ ਕੱਲ੍ਹ ਜੰਮ ਜਾਂਦਾ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਲੈਂਦੇ ਹਾਂ ਜੀ ਕਾੜ। ਲਓ ਜੀ, ਤੇਲ ਆਪਣਾ ਕੜ ਗਿਆ। ਹੁਣ ਇਹਦੇ ਵਿੱਚ ਆਪਾਂ ਐਡ ਕਰ ਲੈਂਦੇ ਹਾਂ ਜੀਰਾ। ਜੀਰੇ ਨੂੰ ਥੋੜ੍ਹਾ ਜਿਹਾ ਭੁੰਨ ਲਵਾਂਗੇ, ਬਹੁਤਾ ਨਹੀਂ ਭੁੰਨਦੇ। ਹੁਣ ਇਹਦੇ ਵਿੱਚ ਆਪਾਂ ਐਡ ਕਰ ਲੈਂਦੇ ਹਾਂ ਜੀ ਮਸਾਲਾ, ਜਿਹੜਾ ਆਪਾਂ ਨੇ ਕੁੱਟ ਕੇ ਰੱਖਿਆ ਸੀ। ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ।
ਲਓ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਇਹਦੇ ਵਿੱਚ ਆਪਾਂ ਕਰਦੇ ਹਾਂ ਨੂਣ ਮਿਰਚ ਐਡ। ਦੋ ਆਪਾਂ ਨੇ ਕੱਟ ਲਈਆਂ ਜੀ ਹਰੀਆਂ ਮਿਰਚਾਂ, ਲਾਲ ਮਿਰਚ ਪਾ ਲੈਂਦੇ, ਥੋੜ੍ਹੀ ਪਾਵਾਂਗੇ ਕਿਉਂਕਿ ਪਕੌੜਿਆਂ ਦੇ ਵਿੱਚ ਵੀ ਪਾਵਾਂਗੇ ਜੀ ਆਪਾਂ ਨੂਣ ਮਿਰਚ। ਹਲਦੀ ਪਾ ਲੈਂਦੇ, ਸਵਾਦ ਅਨੁਸਾਰ ਪਾ ਲੈਂਦੇ ਹਾਂ ਨਮਕ। ਹੁਣ ਇਹਨੂੰ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਲਓ ਜੀ, ਸੁੱਕੇ ਮਸਾਲੇ ਆਪਣੇ ਭੁੱਜ ਗਏ। ਹੁਣ ਆਪਾਂ ਇਹਦੇ ਵਿੱਚ ਐਡ ਕਰ ਲੈਂਦੇ ਹਾਂ ਟਮਾਟਰ, ਅਦਰਕ ਤੇ ਹਰੀ ਮਿਰਚ। ਇਹਦੇ ਨਾਲ ਆਪਣੀ ਹਲਦੀ ਥੋੜ੍ਹੀ ਜਿਹੀ ਹੋਰ ਭੁੰਨ ਜੂ, ਕਿਉਂਕਿ ਇਹ ਖੜੇ ਖੜੇ ਜਿਹੇ ਵਧੀਆ ਲੱਗਦੇ ਨੇ ਜੀ ਕੜ੍ਹੀ 'ਚ। ਊਂ ਤਾਂ ਆਪਾਂ ਮਿਕਸੀ 'ਚ ਵੀ ਪੀਸ ਸਕਦੇ ਤੇ, ਪਰ ਵਿੱਚ ਕੜ੍ਹੀ ਦੇ ਖੜੇ ਜ਼ਿਆਦਾ ਵਧੀਆ ਲੱਗਦੇ ਨੇ। ਲਓ ਜੀ, ਇਹਨੂੰ ਹੁਣ 1-2 ਮਿੰਟ ਲਈ ਆਪਾਂ ਪਕਾ ਲੈਂਦੇ ਹਾਂ। ਲਓ ਜੀ, ਮਸਾਲਾ ਆਪਣਾ ਭੁੱਜ ਗਿਆ। ਦੇਖੋ ਕਿੰਨਾ ਵਧੀਆ ਘੀ ਛੱਡਤਾ ਮਸਾਲੇ ਨੇ, ਤੇਲ ਘੀ। ਹੁਣ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਮਿਕਸੀ ਦਾ ਜਾਰ ਧੋ ਕੇ ਪਾ ਲੈਂਦੇ ਹਾਂ ਪਾਣੀ, ਕਿਉਂਕਿ ਮੇਰੀ ਆਦਤ ਹੈ ਜੀ, ਜਿੰਨਾ ਸਬਜ਼ੀ ਦਾ ਮਸਾਲਾ ਭੁੰਨੇ ਉਨੀ ਉਹ ਸਬਜ਼ੀ ਵਧੀਆ ਬਣਦੀ ਹੈ, ਟੇਸਟੀ। ਲਓ ਜੀ, ਜਿਹੜਾ ਪਾਣੀ ਪਾਇਆ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਜਿੰਨੀ ਦੇਰ ਦੁਬਾਰੇ ਨਹੀਂ ਆਪਣਾ ਮਸਾਲਾ ਘੀ ਛੱਡਦਾ, ਉਨੀ ਦੇਰ ਨਹੀਂ ਆਪਾਂ ਇਹਦੇ ਵਿੱਚ ਪਾਉਂਦੇ ਬੇਸਣ। ਲਓ ਜੀ, ਮਸਾਲਾ ਆਪਣਾ ਪੱਕ ਗਿਆ, ਇਹਨੇ ਚੰਗੀ ਤਰ੍ਹਾਂ ਤੇਲ ਛੱਡਤਾ। ਦੇਖੋ, ਹੁਣ ਇਹਦੇ ਵਿੱਚ ਆਪਾਂ ਜਿਹੜਾ ਬੇਸਣ ਘੋਲ ਕੇ ਰੱਖਿਆ ਸੀ ਉਹਨੂੰ ਐਡ ਕਰ ਲੈਂਦੇ ਹਾਂ। ਲਓ ਜੀ, ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਐਡ ਕਰ ਲਵਾਂਗੇ, ਕਿਉਂਕਿ ਆਪਾਂ ਨੇ ਵਿੱਚ ਪਾਉਣੇ ਨੇ ਜੀ ਪਕੌੜੇ। ਪਕੌੜਿਆਂ ਨਾਲ ਫਿਰ ਥੋੜ੍ਹੀ ਜਿਹੀ ਆਪਾਂ ਨੂੰ ਪਤਲੀ ਓ ਚਾਹੀਦੀ ਹੈ ਕੜ੍ਹੀ, ਬਹੁਤੀ ਗਾੜ੍ਹੀ ਨਹੀਂ ਚਾਹੀਦੀ।
ਲਓ ਜੀ, ਹੁਣ ਇਹਨੂੰ ਆਪਾਂ ਢੱਕ ਕੇ ਪਕਾ ਲੈਂਦੇ। ਲਓ ਜੀ, ਆਹ ਆਪਾਂ ਨੇ ਇੱਧਰ ਆਲੂ ਤੇ ਪਿਆਜ਼ ਕੱਟ ਲਏ। ਇਹਦੇ ਵਿੱਚ 3-4 ਕੁ ਚਮਚ ਆਪਾਂ ਪਾ ਲੈਂਦੇ ਹਾਂ ਬੇਸਣ ਦੇ। ਲਓ ਜੀ, 4 ਚਮਚ ਆਪਾਂ ਨੇ ਪਾ ਲਏ ਬੇਸਣ ਦੇ। ਤੇ ਇੱਧਰ ਆਪਾਂ ਨੇ ਧਨੀਆ ਧੋ ਕੇ ਰੱਖਿਆ ਹੋਇਆ ਸੀ ਜੀ, ਇਹ ਐਡ ਕਰ ਲੈਂਦੇ ਹਾਂ। ਜੀਰਾ ਪਾ ਲੈਂਦੇ ਹਾਂ। ਹਰੀ ਮਿਰਚ ਨਹੀਂ ਪਾਉਂਦੇ ਜੀ ਆਪਾਂ, ਥੋੜ੍ਹੀ ਜਿਹੀ ਮਿਰਚ ਪਾ ਲੈਂਦੇ ਹਾਂ ਸਵਾਦ ਅਨੁਸਾਰ। ਨਮਕ ਪਾ ਲੈਂਦੇ ਹਾਂ। ਥੋੜ੍ਹੀ ਜਿਹੀ ਆਪਾਂ ਪਾ ਲੈਂਦੇ ਹਾਂ ਹਲਦੀ। ਹੁਣ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਂਦੇ ਹਾਂ ਚੰਗੀ ਤਰ੍ਹਾਂ। ਲਓ ਜੀ, ਉਹ ਭਾਂਡਾ ਆਪਣਾ ਛੋਟਾ ਰਹਿ ਗਿਆ, ਹੁਣ ਆਪਾਂ ਨੇ ਵੱਡੇ ਭਾਂਡੇ 'ਚ ਪਾ ਲਏ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਉਹ 'ਚ ਰਲਦਾ ਨਹੀਂ ਤੀ ਜੀ ਚੰਗੀ ਤਰ੍ਹਾਂ, ਫਿਰ ਮੈਂ ਭਾਂਡਾ ਚੇਂਜ ਕਰਤਾ। ਉਹ ਤਾਂ ਆਪਣੇ ਪਿਆਜ਼ ਤੇ ਆਲੂ ਧੋਤੇ ਹੋਏ ਤੇ ਗਿੱਲੇ ਤੇ, ਜੇ ਲੋੜ ਪਈ ਤਾਂ ਆਪਾਂ ਪਾਣੀ ਪਾ ਲਵਾਂਗੇ ਥੋੜ੍ਹਾ ਜਿਹਾ। ਉਧਰ ਕੜ੍ਹੀ ਵੀ ਆਪਣੀ ਰਿੱਝ ਰਹੀ ਹੈ ਜੀ। ਉਬਲਦੀ ਤਾਂ ਕਾਹਨੂੰ, ਮੈਨੂੰ ਇਹ ਵਹਿਮ ਆ ਵੀ ਉਬਲ ਨਾ ਜਾਵੇ, ਉਬਲੀ ਤਾਂ ਕਦੇ ਹੈ ਨਹੀਂ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਗੁੰਨ ਲੈਂਦੇ ਹਾਂ ਪਕੌੜਿਆਂ ਦੇ ਆਟੇ ਨੂੰ। ਲਓ ਜੀ, ਆਟਾ ਆਪਣਾ ਗੁੰਨ ਰਿਹਾ। ਇੱਧਰ ਆਪਣਾ ਤੇਲ ਵੀ ਗਰਮ ਹੋਇਆ ਪਿਆ। ਲਓ ਜੀ, ਇੱਧਰ ਆਪਣੀ ਕੜ੍ਹੀ ਵੀ ਰਿੱਝੀ ਜਾਂਦੀ ਆ, ਕਿਉਂਕਿ ਜਿੰਨੀ ਇਹ ਕੜੂਗੀ ਉਨੀ ਉਹ ਸਵਾਦ ਬਣੂਗੀ। ਤਾਂ ਹੀ ਮੈਂ ਇਹ ਪਹਿਲਾਂ ਧਰਤੀ, ਮੈਂ ਕਿਹਾ ਵੀ ਜਦ ਨੂੰ ਪਕੌੜੇ ਬਣਨਗੇ, ਜਦ ਨੂੰ ਇਹਨੇ ਰਿੱਝ ਜਾਣਾ। ਇਹਨੂੰ ਆਪਾਂ ਢੱਕ ਕੇ ਪਕਾਈ ਜਾਂਦੇ ਹਾਂ, ਗੈਸ ਆਪਾਂ ਕਰ ਦਿੰਦੇ ਹਾਂ ਸਲੋ। ਲਓ ਜੀ, ਇੱਧਰ ਆਪਣਾ ਤੇਲ ਵੀ ਗਰਮ ਹੋ ਗਿਆ। ਹੁਣ ਆਪਾਂ ਛੋਟੇ ਛੋਟੇ ਪਕੌੜੇ ਵਿੱਚ ਪਾ ਦਿੰਦੇ ਹਾਂ ਤੇਲ ਦੇ। ਬਹੁਤੇ ਵੱਡੇ ਨਹੀਂ ਪਾਉਂਦੇ ਜੀ, ਛੋਟੇ ਛੋਟੇ ਪਾਵਾਂਗੇ।
ਲਓ ਜੀ, ਹੁਣ ਆਪਾਂ ਪਕੌੜਿਆਂ ਨੂੰ ਚੰਗੀ ਤਰ੍ਹਾਂ ਪੱਕਣ ਦਿੰਦੇ ਹਾਂ। ਲਓ ਜੀ, ਇੱਕ ਪਾਸਾ ਆਪਣੇ ਪਕੌੜਿਆਂ ਦਾ ਪੱਕ ਗਿਆ। ਹੁਣ ਆਪਾਂ ਇਹਦੇ ਪਲਟਾ ਲੈਂਦੇ ਹਾਂ ਪਾਸਾ। ਚੰਗੀ ਤਰ੍ਹਾਂ ਪਕੌੜਿਆਂ ਨੂੰ ਆਪਾਂ ਪਕਾ ਲਵਾਂਗੇ। ਲਓ ਜੀ, ਪਕੌੜੇ ਆਪਣੇ ਬਣ ਗਏ। ਤੁਸੀਂ ਵੀ ਖਾ ਲਓ। ਹੁਣ ਆਪਾਂ ਇਸੇ ਤਰ੍ਹਾਂ ਸਾਰੇ ਪਕੌੜੇ ਬਣਾ ਲੈਂਦੇ। ਇੱਧਰ ਆਪਣੀ ਕੜ੍ਹੀ ਵੀ ਰਿੱਝੀ ਜਾ ਰਹੀ ਹੈ ਨੇ। ਲਓ ਜੀ, ਕੜ੍ਹੀ ਆਪਣੀ ਰਿੱਝ ਗਈ, ਪਕੌੜੇ ਵੀ ਆਪਣੇ ਪੱਕ ਗਏ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਥੋੜ੍ਹੀ ਜਿਹੀ ਮੇਥੀ। ਲਵੇ ਕੈਮਰਾ ਮੈਂ ਇਸ ਕਰਕੇ ਲਾਇਆ ਜੀ, ਸਟੀਮ ਜੀ ਜ਼ਿਆਦਾ ਉੱਡਦੀ ਆ, ਫਿਰ ਦਿਸਦੀ ਨਹੀਂ ਹੈਗੀ। ਜ਼ਿਆਦਾ ਕੈਮਰੇ 'ਚ ਭਾਫ ਜੀ ਆਈ ਜਾਂਦੀ ਆ। ਥੋੜ੍ਹਾ ਜਿਹਾ ਆਪਾਂ ਪਾ ਲੈਂਦੇ ਹਾਂ ਜੀ ਮਸਾਲਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਐਡ ਕਰ ਲੈਂਦੇ ਹਾਂ ਪਕੌੜੇ। 2-4 ਮਿੰਟ ਲਈ ਆਪਾਂ ਇਹਨਾਂ ਨੂੰ ਪਕਾ ਲੈਂਦੇ ਹਾਂ, ਤਾਂ ਜੋ ਨਾਲੇ ਤਾਂ ਆਪਣੀ ਮੇਥੀ ਦੀ ਖੁਸ਼ਬੂ ਚੰਗੀ ਤਰ੍ਹਾਂ ਆ ਜੇ ਤੇ ਨਾਲੇ ਆਪਣੇ ਪਕੌੜੇ। ਪਕੌੜੇ ਤਾਂ ਵੈਸੇ ਹੀ ਇਹਦੇ 'ਚ ਹੋ ਜਾਣਗੇ ਜੀ, ਹੋਰ ਥੋੜ੍ਹੇ ਜਿਹੇ ਹੋਰ ਪਾ ਲੈਂਦੇ ਹਾਂ। ਹੁਣ ਇਹਨਾਂ ਨੂੰ 1-2 ਮਿੰਟ ਲਈ ਆਪਾਂ ਪਕਾ ਲੈਂਦੇ ਹਾਂ। ਲਓ ਜੀ, ਕੈਮਰਾ ਬੰਦੇ ਰਹਿ ਗਿਆ, ਮੈਨੂੰ ਇਹਦੇ ਵਿੱਚ ਚਲਾਤਾ ਮੈਨੇ, ਵਿੱਚ ਧਨੀਆ ਪਾਤਾ ਆਪਾਂ ਨੇ। ਇਹਦੀ ਸਟੀਮ ਜੀ ਵੱਧ ਉੱਡਦੀ ਹੈ, ਇਸ ਕਰਕੇ ਮੈਂ ਦੂਰ ਧਰਿਆ ਤੀ ਕੈਮਰਾ। ਲਓ ਜੀ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਪਕੌੜਿਆਂ ਵਾਲੀ ਕੜ੍ਹੀ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।